ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਜਗਦੀਪ ਸਿੰਘ ਜੀ।
ਪਿੰਡ?
ਨੈਣੇਵਾਲ ਜੀ।
ਨੰਬਰ ਦੱਸੋ ਜੀ।
ਸੱਤਰ ਅੱਠ ਸੱਤਰ ਗਿਆਰਾਂ ਨੌ ਤਰਵੰਜਾ।
ਠੀਕ ਹੈ ਜੀ। ਹਾਂਜੀ, ਆਪਣਾ ਡਿਟੇਲ ਦੱਸੋ ਜੀ ਮੱਝ ਦੀ।
ਵੀਰੇ ਸੱਤ ਮਹੀਨਿਆਂ ਦੀ ਗੱਭਣ।
ਠੀਕ ਹੈ ਜੀ।
ਹਾਂ, ਤੇ ਚੈੱਕ ਪਾਸ ਹੋਈ ਵੀ ਸਾਢੇ ਸੱਤ ਮਹੀਨਿਆਂ ਨੂੰ ਹੋਣ ਵਾਲਾ, ਪਰ ਸੱਤ ਮਹੀਨਿਆਂ ਦੀ ਕਹਿ ਕੇ ਦੇਵਾਂਗੇ ਵੀਰੇ।
ਠੀਕ ਹੈ ਜੀ।
ਠੀਕ ਹੈ ਵੀਰੇ, ਬਾਰਾਂ ਲੀਟਰ ਸੱਜਰ ਨੇ ਦੁੱਧ ਦਿੱਤਾ ਵੀਰੇ।
ਠੀਕ ਠੀਕ ਹੈ ਜੀ। ਇਹ ਦੇਖ ਸਕਦੇ ਲੇਵਾ ਲੂਵਾ।
ਹਾਂ,
ਠੀਕ ਹੈ ਜੀ। ਕਿੰਨਾ ਦੁੱਧ ਦਿੰਦੀ ਵੀਰੇ ਹੁਣ ਇਹ?
ਹੁਣ ਤਾਂ ਵੀਰੇ ਬਸ ਹੱਡਾਂ ਵਾਲਾ ਬਰਾਬਰ ਹੀ ਆ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਛੱਡੀ ਆ ਇਹਦਾ ਮਤਲਬ।
ਹਾਂ, ਹੁਣ ਦੁੱਧ ਛੱਡੀ ਆ।
ਠੀਕ ਹੈ ਜੀ।
ਹਾਂ,
ਬਾਈ ਦੇਖ ਸਕਦੇ, ਕੀ ਰੇਟ ਰੂਟ ਆ ਭਰਾ ਦਾ?
ਇਹਦਾ ਰੇਟ ਵੀਰੇ ਸੱਤਰ ਹਜ਼ਾਰ ਰੁਪਇਆ।
ਠੀਕ ਹੈ ਜੀ।
ਹਾਂ।
ਬਈ ਸੱਤਰ ਹਜ਼ਾਰ ਰੁਪਇਆ ਰੇਟ ਆ, ਜੇ ਕਿਸੇ ਨੂੰ ਚਾਹੀਦੀ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਹਾਂਜੀ, ਅਗਲੇ ਗਾਂ ਦੀ ਦੱਸੋ ਡਿਟੇਲ। ਠੀਕ ਹੈ ਜੀ।
ਹਾਂ, ਇਹਦੇ ਥੱਲੇ ਨੌ ਲੀਟਰ ਦੁੱਧ ਹੋਊ ਵੀਰੇ।
ਠੀਕ ਹੈ ਜੀ।
ਹਾਂ, ਇਹ ਬਣੀ ਨੂੰ ਅੱਜ ਹੋ ਗਏ ਵੀਹ ਬਾਈ ਦਿਨ ਵੀਰੇ। ਘਰ ਦੀ ਬੈੜ ਆ ਪਹਿਲਾਂ।
ਠੀਕ ਹੈ ਜੀ।
ਹਾਂ, ਮੂੰਹੋਂ ਦੋ ਦੰਦ ਆ।
ਮਗਰ ਬੱਸੀ ਬੁੱਸੀ?
ਨਹੀਂ ਵੀਰੇ, ਮਾਰੇ।
ਠੀਕ ਹੈ ਜੀ।
ਹਾਂ, ਘਰ ਦੀ ਆਪਣੀ, ਕਿਹੜਾ ਕੋਈ ਵਪਾਰ ਆ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਹਾਂ, ਇਹਦਾ ਰੇਟ ਵੀਰੇ ਪੈਂਤੀ ਹਜ਼ਾਰ ਮੰਗਦਾ।
ਠੀਕ ਹੈ ਜੀ।
ਹਾਂ।
ਮਾੜਾ ਦਿਖਾਓਗੇ ਖੋਲ ਕੇ?
ਹਾਂ, ਖੋਲ ਕੇ ਦਿਖਾਉਂ।
ਬਈ ਦੇਖ ਸਕਦੇ ਹੋ, ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਈ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ। ਤੋਰਾ ਤਾਰਾ ਲੇਵਾ ਲੂਵਾ। ਠੀਕ ਹੈ ਜੀ।
ਹੜ।
ਠੀਕ ਹੈ ਜੀ, ਬੰਨ ਦੋ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ। ਜੀਤਾ ਫਾਰਮ ਟੀਵੀ ਬਰਨਾਲਾ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.